ਖਬਰ ਹੁਸ਼ਿਆਰਪੁਰ ਦੇ ਮਹਾਰਾਣਾ ਪ੍ਰਤਾਪ ਚੌਂਕ ਨਜ਼ਦੀਕ ਅਰੋੜਾ ਮੈਡੀਕਲ ਸਟੋਰ ਦੇ ਸਾਹਮਣੇ ਦੀ ਹੈ, ਜਦੋਂ ਕਰੀਬ ਚਾਰ ਵਜੇ ਉੱਥੇ ਬਿਜਲੀ ਦੇ ਖੰਭੇ ਨਾਲ ਲੱਗੀ ਫਲੈਕਸ ਮਟੀਰੀਅਲ ਨਾਲ ਭਰੇ ਹੋਏ ਟਰੱਕ ਦੇ ਵਿੱਚ ਫਸ ਗਈ, ਜਿਸ ਕਾਰਨ ਕਰੀਬ ਸੌ ਮੀਟਰ ਤੱਕ ਟਰੱਕ ਫਲੈਕਸ ਦੇ ਨਾਲ ਨਾਲ ਬਿਜਲੀ ਦੀਆਂ ਤਾਰਾਂ ਤੇ ਖੰਭੇ ਨੂੰ ਵੀ ਪੁੱਟ ਕੇ ਲੈ ਗਿਆ। ਇਸ ਕਾਰਨ ਉੱਥੇ ਬਹੁਤ ਜ਼ੋਰ ਨਾਲ ਧਮਾਕਾ ਵੀ ਹੋਇਆ ਤੇ ਜਿਸ ਦੌਰਾਨ ਉੱਥੇ ਦੇ ਲੋਕ ਇਕੱਠੇ ਹੋ ਗਏ। ਉਸ ਦੇ ਉਪਰੰਤ ਹੀ ਬਿਜਲੀ ਵਿਭਾਗ ਨੂੰ ਸੂਚਿਤ ਕੀਤਾ ਤੇ ਬਿਜਲੀ ਵਿਭਾਗ ਦੇ ਮੁਲਾਜ਼ਮ ਵੀ ਉੱਥੇ ਪਹੁੰਚ ਗਏ ਤੇ ਸਥਿਤੀ ਦਾ ਜਾਇਜ਼ਾ ਲਿਆ ਤੇ ਉਹਨਾਂ ਦਾ ਕਹਿਣਾ ਹੈ ਕਿ ਜੋ ਵੀ ਨੁਕਸਾਨ ਹੋਇਆ ਹੈ, ਉਸ ਦਾ ਐਸਟੀਮੇਟ ਬਣਾ ਕੇ ਜੋ ਵੀ ਹਰਜਾਨਾ ਹੋਵੇਗਾ, ਉਹ ਇਹਨਾਂ ਤੋਂ ਵਸੂਲਿਆ ਜਾਵੇਗਾ।
ਲਾਈਨ ਕਰਤੀ ਬੰਦ।
ਲਾਈਨ ਬੰਦ ਆ।
देखा कैसे हुआ?
अरे देखा थोड़े था, एकदम भड़ाका हुआ है जब देखा है।
हाँ हाँ।
तो अब ये जो है यहाँ वो लगा हुआ है ना, ये क्या कहते हैं, बोर्ड।
हाँ हाँ।
बोर्ड उड़ जाता है।
अच्छा, खंबा भी टूट गया।
खम्बा तो उसके साथ ही जाएगा और कहाँ जाएगा।
पटाखा हुआ जबरदस्त।
बहुत जबरदस्त पटाखा हुआ था।
ਇਹ ਹਾਂ, ਕੀ ਕਾਰਵਾਈ ਹੁਣ ਕੀ ਕਰ ਰਹੇ ਹੋ?
ਕੋਈ ਨਹੀਂ, ਇਹਦਾ ਐਸਟੀਮੇਟ ਬਣਾਵਾਂਗੇ ਸਰ, ਜੋ ਵੀ ਹੋਊਗਾ ਇਹਨਾਂ ਦਾ ਹਰਜਾਨਾ ਲਿਆ ਜਾਊਗਾ।
ਠੀਕ ਹੈ, ਹੋਇਆ ਕਿੱਦਾਂ ਇਹ ਸਾਰਾ?
ਉਹ ਗੱਡੀ ਲੰਘੀ ਨਾ ਕੋਈ ਲੱਦ ਸੀਗੀ ਉੱਚੀ, ਹੁਣ ਲਾਈਨ ਸੀਗੀ ਇਧਰ ਆਪਣੀ ਰੋਡ ਕ੍ਰਾਸ ਕਰਦੀ ਸੀ, ਉਹ ਲੱਦ ਦੇ ਵਿੱਚ ਫਸ ਜਾਣ ਕਰਕੇ ਤਾਂ ਐਲਟੀ ਦਾ ਪੋਲ, ਕਾਮਨ ਪੋਲ ਟੁੱਟ ਗਿਆ।
ਤੇ ਲਾਈਨ ਸ਼ਿਫਟ ਕਰਤੀ ਹੈ ਜੀ?
ਲਾਈਨ ਹਜੇ ਨਹੀਂ ਸ਼ਿਫਟ ਹੋਈ, ਹਜੇ ਹੁਣੇ ਤਾਂ ਦਸ ਮਿੰਟ ਹੋਏ ਹਜੇ।
ਕਿੰਨੇ ਕੁ ਦਾ ਲੱਗਦਾ ਨੁਕਸਾਨ ਹੋ ਗਿਆ?
ਇਹ ਅੰਦਾਜ਼ਾ ਲਾ ਕੇ, ਐਸਟੀਮੇਟ ਲਾ ਕੇ ਪਤਾ ਲੱਗਣਾ, ਇਦਾਂ ਨਹੀਂ ਕੁਝ ਵੀ ਕਹਿ ਸਕਦੇ।
ਤੇ ਹੁਣ ਕੀ ਕਾਰਵਾਈ ਕੀ ਕਰੋਗੇ?
ਕਾਰਵਾਈ ਕੀ, ਹੁਣ ਦੇਖਦੇ ਇਹਨਾਂ ਨਾਲ ਗੱਲ ਕਰਕੇ, ਜੋ ਇਹ ਆਪਣਾ ਜੇ ਸਹਿਮਤੀ ਦਿੰਦੇ ਆ ਕਿ ਆਪਾਂ ਪੈਸੇ ਜਮ੍ਹਾਂ ਕਰਾਉਂਦੇ ਆ, ਠੀਕ ਆ, ਨਹੀਂ ਤਾਂ ਫਿਰ ਥਾਣੇ ਆਪਾਂ ਲਿਖ ਕੇ ਦਿਆਂਗੇ, ਜੋ ਵੀ ਹੋਊਗੀ ਕਾਨੂੰਨੀ ਕਾਰਵਾਈ ਉਹਦੀ ਕੀਤੀ ਜਾਊਗੀ।
ਓਕੇ।